ਬਿਖੈ ਬਿਕਾਰ ਦੁਸਟ ਕਿਰਖਾ ਕਰੇ, ਇਨ ਤਜ ਆਤਮੈ ਹੋਇ ਧਿਆਈ। ਕਿ ਪ੍ਰਾਣੀ ਆਪਣੇ ਜੀਵਨ ਦੇ ਵਿੱਚ ਈਰਖਾ, ਦੁਸ਼ਮਣੀ, ਦਵੈਸ਼ ਕਰਨ ਲੱਗਿਆ ਹੋਇਆ ਨਾ ਜਿਹੜਾ, ਇਹ ਤੋਂ ਦੂਰ ਹੋ ਕੇ ਹੀ ਜੇ ਤੂੰ ਪਰਮਾਤਮਾ ਦੀ ਧਿਆਨਤਾ ਨੂੰ ਆਪਣੇ ਜੀਵਨ ਵਿੱਚ ਲੈ ਕੇ ਆਉਣਾ, ਆਪਣੇ ਧਿਆਨ ਦੇ ਵਿੱਚ ਲੈ ਕੇ ਆਉਣਾ ਨਾ, ਆਪਣੇ ਦੁਸ਼ਮਣੀ ਤੋਂ ਪਰੇ ਹੋ ਕੇ, ਤਾਂ ਹੀ ਤੇਰਾ ਜਪ ਤਪ, ਸੇਵਾ ਸੰਜਮ ਕੀਤਾ, ਪਾਠ ਆਰਤੀਆਂ ਕੀਤੀਆਂ, ਟੱਲ ਵਜਾਏ, ਤਿਲਕ ਲਗਾਏ ਮਨਜ਼ੂਰ ਨੇ। ਤੂੰ ਹਿੰਦੂ, ਮੁਸਲਿਮ, ਸਿੱਖ, ਈਸਾਈ, ਦੁਨਿਆਵੀ ਰੂਪ 'ਚ ਜੋ ਮਰਜ਼ੀ ਹੈ, ਪਰ ਜਦੋਂ ਤੂੰ ਅੰਦਰੋਂ ਦੁਸ਼ਮਣੀ ਤੋਂ ਨਹੀਂ ਛੁੱਟਿਆ, ਜਦੋਂ ਤੂੰ ਪੰਜ ਦਵੈਸ਼ਾਂ ਤੋਂ ਨਹੀਂ ਛੁੱਟਿਆ, ਜਦੋਂ ਤੇਰੇ ਮਨ ਦੇ ਵਿੱਚ ਦੂਜੇ ਦੇ ਪ੍ਰਤੀ ਪਿਆਰ ਹੈ ਨਹੀਂ, ਦਰਦ ਹੈ ਨਹੀਂ, ਉਹ ਲੋੜਵੰਦ ਦਾ ਸਹਾਰਾ ਹੈ ਨਹੀਂ, ਤਾਂ ਤੇਰਾ ਮੁਸਲਮ, ਹਿੰਦੂ, ਸਿੱਖ, ਈਸਾਈ ਕੁਝ ਵੀ ਹੋਣਾ ਮਨਜ਼ੂਰ ਨਹੀਂ। ਮਾਨਵਤਾ ਦਾ ਸੰਦੇਸ਼ ਹੀ ਦਿੰਦਾ ਹੈ ਹਰੇਕ ਧਰਮ, ਤੇ ਇਨਸਾਨੀਅਤ ਦੇ ਰਾਹ ਤੇ ਤੁਰਨਾ ਹੀ ਧਰਮ ਦੀ ਫਿਲਾਸਫੀ ਹੁੰਦੀ ਹੈ। ਸੋ ਇਹੀ ਗੱਲ ਹੈ ਕਿ ਜੇ ਤੂੰ ਅੰਤਰ ਧਿਆਨਤਾ ਹੋ ਕੇ ਆਪਣੇ ਆਪ ਨੂੰ ਕਿਸੇ ਲੋੜਵੰਦ ਦਾ ਸਹਾਰਾ ਬਣਾ ਲਿਆ ਨਾ, ਤਾਂ ਸਾਰਾ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈਚਾਰਾ ਤੂੰ ਬਣ ਚੁੱਕਿਆ। ਤੇ ਜੇ ਤੂੰ ਸਿੱਖ ਹੋ ਕੇ ਵੀ ਕਿਸੇ ਦਾ ਬੁਰਾ ਕਰ ਰਿਹਾ, ਸੋਚ ਰਿਹਾ, ਸੋਚ ਹੀ ਲਿਆ ਤਾਂ ਤੂੰ ਬੁਰਾ ਕਰਤਾ, ਸਮਝ ਲਾ। ਕਿਉਂ ਮਹਾਰਾਜ ਨੇ ਪਹਿਲਾਂ ਹੀ ਕਹਿਤਾ, ਹੱਕ ਪਰਾਇਆ ਨਾਨਕਾ ਉਸ ਗਾਏ।
The King.
ਉਹ ਸੂਰ ਤੇ ਗਾਂ ਦੇ ਵਿੱਚ ਖਾਣ ਵਾਲਿਆਂ 'ਚ ਜਾਂ ਕੱਟਣ ਵਾਲਿਆਂ 'ਚ ਫਰਕ ਨਹੀਂ। ਫਿਰ ਮਹਾਰਾਜ ਕਹਿੰਦੇ ਕੋਈ ਜੇ ਹੱਕ ਪਰਾਇਆ ਜਾਂ ਮਤਲਬ ਪਰਾਇਆ ਹੱਕ ਇਹੀ ਨਹੀਂ ਵੀ ਕਿਸੇ ਪੈਸੇ ਦੱਬ ਲਏ, ਕਿਸੇ ਦਾ ਕਿਸੇ ਵੀ ਟਾਈਪ 'ਚ ਬੁਰਾ ਕਰਨਾ, ਉਹ ਹੱਕ ਪਰਾਇਆ ਹੀ ਹੈ, ਉਹੀ ਗੱਲ ਹੈ। ਬਿਖੈ ਬਿਕਾਰ ਦੁਸ਼ਟ ਕਿਰਖਾ ਕਰੇ, ਇਨ ਤਜ ਆਤਮੈ ਹੋਇ ਧਿਆਈ। ਜਿਹੜਾ ਇਹਨਾਂ ਚੀਜ਼ਾਂ 'ਚੋਂ, ਇਹਨਾਂ ਦਵੈਸ਼ਾਂ ਤੋਂ ਦੂਰ ਹੋ ਕੇ ਉਹਨੂੰ ਜਿਹੜੇ ਮਰਜ਼ੀ ਰੂਪ 'ਚ, ਚਾਹੇ ਹਜ਼ਰਤ ਮੁਹੰਮਦ ਸਾਹਿਬ ਜੀ ਦੇ ਰੂਪ 'ਚ, ਚਾਹੇ ਸ਼੍ਰੀ ਸ਼ਿਵ ਭਗਵਾਨ ਜੀ ਦੇ ਰੂਪ 'ਚ, ਚਾਹੇ ਸ਼੍ਰੀ ਯਿਸੂ ਮਸੀਹ ਜੀ ਦੇ ਰੂਪ ਵਿੱਚ ਤੇ ਚਾਹੇ ਸ਼੍ਰੀ ਗੁਰੂ ਨਾਨਕ ਦੇ, ਚਾਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਰੂਪ 'ਚ ਪੂਜਦਾ, ਉਹ ਪ੍ਰਵਾਨ ਹੈ। ਉਹਦੇ ਲਈ ਸਾਰੇ ਰੂਪ ਧਾਰਨ ਕਰਕੇ ਪਰਮਾਤਮਾ ਜੀ ਆ ਜਾਂਦੇ ਨੇ। ਤੇ ਜਿਹੜਾ ਇਕੱਲਾ ਦਿਖਾਵੇ ਮਾਤਰ ਹੈ, ਉਹਦਾ ਨਾ ਇੱਥੇ ਕੁਝ ਬਣਦਾ, ਨਾ ਉੱਥੇ ਕੁਝ ਬਣਦਾ। ਸੋ ਚੰਗਿਆਂ ਕੰਮਾਂ ਤੇ ਲਾ ਆਪਣੇ ਆਪ ਨੂੰ, ਆਪਣੀ ਸੋਚ ਨੂੰ ਚੰਗੀ ਕਰ ਤੇ ਮਾਨਵਤਾ ਦਾ ਸਹਾਰਾ ਬਣ, ਸਮਾਜ ਹਿੱਤ ਲਈ ਫੈਸਲੇ ਲੈ।